ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਕੰਧ ਸਾਹਿਬ ਗੁਰਦੁਆਰੇ ਦੇ ਬਿਲਕੁਲ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਘਰ ਆ, ਲਾਗੇ ਹੀ ਆ ਬਿਲਕੁਲ ਗੁਰਦੁਆਰਾ ਸਾਹਿਬ ਵੀ ਤੇ ਅਸਲੀ ਗੇਟ ਦੇ ਲਾਗੇ। ਤੇ ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਹੁਣਾਂ ਦੇ, ਸ਼ਹਿਰ ਦੇ ਵਿੱਚ ਦੁੱਧ ਦਾ ਕੰਮ ਆ ਤੇ ਘਰ ਦੀਆਂ ਹੀ ਝੋਟੀਆਂ ਜਿਹੜੀਆਂ ਤਿਆਰ ਕਰਦੇ ਆ, ਘਰ ਦੀਆਂ ਹੀ ਕੱਟੀਆਂ ਤਿਆਰ ਕੀਤੀਆਂ ਹੁੰਦੀਆਂ। ਤੇ ਅੱਜ ਘਰ ਦੀ ਇੱਕ ਝੋਟੀ ਚੰਗੀ ਜਿਹੜੀ ਤਿਆਰ ਕੀਤੀ, ਅੱਜ ਆ ਜਿਹੜੀ ਝੋਟੀ ਵਿਕਾਊ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ।
ਸਤਿ ਸ਼੍ਰੀ ਅਕਾਲ ਜੀ ਭਾਈ।
ਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਤੇ ਨਾਮ ਦੱਸ ਦੇ ਕਰੀ।
ਮੇਰਾ ਨਾਮ ਗੁਰਵੰਤ ਸਿੰਘ ਜੀ।
ਠੀਕ ਆ।
ਅਜਲੀ ਗੇਟ ਬਟਾਲਾ, ਸ਼ਹਿਰ ਬਟਾਲਾ, ਅਜਲੀ ਗੇਟ, ਕੱਲ੍ਹ ਸਾਹਿਬ ਗੁਰਦੁਆਰਾ ਕਿਤੇ ਅਸਲੀ ਗੇਟ ਵਾਲੇ ਤੇ ਪੁੱਛੋ ਤਾਂ ਪਤਾ ਲੱਗ, ਜ਼ਿਲ੍ਹਾ ਗੁਰਦਾਸਪੁਰ ਤਹਿਸੀਲ।
ਸ਼ਹਿਰ ਬਟਾਲਾ ਹਨਾ ਆਪਣਾ, ਲਾਗੇ ਕੰਧ ਸਾਹਿਬ ਗੁਰਦੁਆਰਾ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਫੋਨ ਨੰਬਰ?
ਫੋਨ ਨੰਬਰ ਬੰਨੇ, ਫੋਨ ਨੰਬਰ ਆਪਣਾ ਦੱਸੀ।
ਚਲੋ ਫੋਨ ਨੰਬਰ ਕੋਈ ਨਹੀਂ, ਵੀਡੀਓ 'ਚ ਲਿਖ ਦਿੰਦੇ ਫਿਰ। ਠੀਕ ਆ। ਤੇ ਘਰ ਦੇ ਹੀ ਪਸ਼ੂ ਫਿਰ ਆਪਣੇ?
ਮਾਲ ਸਾਰਾ ਹੀ ਘਰ ਦਾ ਪਸ਼ੂ ਹੈ ਜੀ, ਮੁੰਡੇ ਦੋਵੇਂ ਨੌਕਰੀਆਂ ਤੇ, ਮੇਰੇ ਬੰਦਾ ਰਹਿੰਦਾ ਨਹੀਂ, ਮੇਰੇ ਇਕੱਲੇ ਕੋਲ ਸਾਂਭੇ ਨਹੀਂ ਜਾਂਦੇ।
ਠੀਕ ਆ। ਅੱਛਾ, ਤੁਹਾਡਾ ਇਰਾਦਾ ਵੀ ਹੁਣ ਜਿਸ ਤਰ੍ਹਾਂ ਤਿਆਰ ਹੋਈ ਜਾਓਗੀਆਂ,
ਹੁਣ ਜਿਹੜੀ ਮਹੀਂ ਗੱਭਣ ਹੁੰਦੀ ਆ, ਨਾਲ ਮਾਲ ਸਾਰਾ ਹੀ ਗੱਭਣ ਆ, ਜਿਹੜੀ ਹੁੰਦੀ ਨਾਲ ਨਾਲ ਵੇਚ ਜਾਣੀ ਹੈ ਜੀ ਵਿੱਚ, ਨਾਲ ਨਾਲ ਵੇਚ ਸਾਰਾ, ਇੱਕ ਮਹੀਂ ਰੱਖਣੀ ਜਿਹੜੀ ਮਰਜ਼ੀ ਵਿੱਚੋਂ ਰਹਿ ਜੀ, ਸਿਰਫ ਦੁੱਧ ਵਾਸਤੇ, ਬਾਕੀ ਸਭ ਮਾਲ ਵੇਚ ਜਿੱਦਾਂ ਤਿਆਰ ਹੋਈ ਨਾਲ ਨਾਲ ਵੇਚ ਦੇਣੀ ਆ, ਕਿਉਂ ਇਹ ਤਰ੍ਹਾਂ ਕੱਚੀਆਂ ਮਹੀਆਂ ਕੇ ਦੇਣਾ ਕੁਛ ਨਹੀਂ।
ਜਿਹੜੀ ਤਿਆਰ ਹੋਈ ਗਈ ਤੇ ਵੇਚੀ ਜਾਣੀ। ਅੱਛਾ, ਇੱਕ ਬਾਕੀ ਜਿਸ ਤਰ੍ਹਾਂ ਤਿਆਰ ਹੋਈ ਗਈਆਂ ਤੇ ਵਿੱਚ। ਹਾਂਜੀ ਹਾਂਜੀ। ਆਹ ਨਾਲੇ ਤੁਸੀਂ ਸਾਂਭੀਆਂ ਵੀ ਚੰਗੀਆਂ ਰੀਝਾਂ ਵਾ, ਸਾਰੀਆਂ ਭਾਰੀਆਂ ਮੱਝਾਂ, ਵੱਡੀਆਂ ਮੱਝਾਂ ਵਾ ਜਿਹੜੀਆਂ ਸਾਰੀਆਂ ਹੀ। ਤੇ ਜਿਹੜੀ ਹੁਣ ਅੱਜ ਆਪਾਂ ਮੱਝ ਵੇਚਣੀ ਆ, ਕਿੰਨੇ ਕੁ ਦੁੱਧ ਵਾਲੀ ਆ?
ਇਹਦੇ ਫਿਰ ਤੇਰਾਂ ਕਿਲੋ ਦੁੱਧ ਪਹਿਲਾਂ ਝੋਟੀ ਸਿਰ ਚ ਹੋਇਆ ਜੇ, ਹੁਣ ਦੂਜੇ ਸੂਏ ਸੂਈ ਹੈ।
ਅੱਛਾ, ਪਹਿਲੇ ਸੂਏ ਜਿਹੜਾ ਤੇਰਾਂ ਲੀਟਰ ਦੁੱਧ ਇਹਨੇ ਚਵਾਏ।
ਤੇਰਾਂ ਕਿਲੋ ਦੁੱਧ ਝੱਗ ਮਾਰ ਕੇ ਦਿੱਤਾ ਸੀ, ਬਾਂਧਾ ਦਿੰਦੇ ਮਿਣ ਕੇ ਦਿੱਤਾ, ਮਿਣ ਕੇ ਦਿੱਤਾ।
ਅੱਛਾ, ਬਾਂਦਾਂ ਲੱਗੀਆਂ ਤੇ ਫਿਰ ਮਿਣਿਆ ਜਾਂਦਾ।
ਬਾਂਧਾ ਲੱਗੇ ਦੁੱਧ ਅਸੀਂ ਘਰ ਹੀ ਦਿੰਦੇ ਹਾਂ। ਹੁਣ ਮਈਆਂ ਸੂਣ ਵਾਲੀਆਂ ਤੇ ਜੇ ਸੂਬੀ ਮਈ ਸਾਨੂੰ ਦੁੱਧ ਤੇ ਦੇ ਦੀ, ਫਿਰ ਹਟਾਉਣੀ ਔਖੀ ਪੈ ਜਾਂਦੀ ਬਾਹਰ।
ਠੀਕ ਹੈ। ਤੇ ਐਰਕੀ ਕਿੰਨਾ ਦੁੱਧ ਚਵਾ ਜੂਗੀ?
ਐਤਕਾ ਦੁੱਧ ਭਾਵੇਂ ਪੰਦਰਾਂ ਦਾ ਸੋਲਾਂ ਕਿਲੋ ਕਰ ਜੇ, ਪੰਦਰਾਂ ਕਿਲੋ ਪੱਕਾ ਹੀ ਕਰ ਜੇ, ਨਾ ਕਿਸੇ ਕੋਲੋਂ ਨਹੀਂ ਭਾਈ ਦੇ, ਜਿੱਧਰ ਮੈਂ ਠੰਡਾ ਠੰਡਾ ਕਰਦਾ।
ਅੱਛਾ, ਪੰਦਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਚਵਾ ਜੂਗੀ।
ਬਾਈ ਬਾਈ ਪਹਿਲਾਂ ਝੋਟੀ ਵੀ ਐਡੀ ਸਾਂਭੀ ਵੀ ਨਹੀਂ ਜਦੋਂ ਇਹ ਤੇਰਾਂ ਕਿਲੋ ਕਰ ਗਈ। ਹਾਂਜੀ, ਪਿਛਲੇ ਐਤਕਾ ਪੂਰੀ ਸਾਂਭੀ, ਪਿੱਛੇ ਝੋਟੀ ਸਾਂਭੀ ਨਹੀਂ ਇੰਨੀ, ਪਹਿਲਾਂ ਝੋਟੀ ਸੀ ਔਲਾ ਕਰਦੀ, ਹੁਣ ਤੇ ਸਾਡੀ ਬੜੀ ਸੀਲ ਬੜੀ ਹੈ, ਥਣ ਚੰਗਾ, ਸਭ ਕੁਝ ਠੀਕ ਹੈ।
ਅੱਛਾ, ਤੇ ਪਰ ਐਰਕੀ ਤੇ ਸਾਂਭੇ ਵੀ ਪੂਰੀ ਰੀਝ ਨਾਲ ਵਾ ਤੁਸੀਂ। ਠੀਕ ਆ। ਤੇ ਚਲੋ ਖੋਲੀਆਂ ਫਿਰ ਤੋਰ ਦਈਏ ਕਰੀ ਨਾ। ਬਾਕੀ ਜਿਸ ਤਰ੍ਹਾਂ ਹੁਣ ਪਰਲੇ ਪਾਸੇ ਇੱਕ ਨੀਲੀ ਦੀ ਕੱਟੀ ਆ, ਉਹ ਵੀ ਬੜੀ ਸੋਹਣੀ ਵੀਰ ਜੀ ਹੁਣੀ ਤਿਆਰ ਕਰਨ ਦੇ ਆ। ਤੇ ਸਾਰਾ ਮਾਲ ਚੰਗਾ ਸਾਂਭਿਆ ਵਾ ਜਿਹੜਾ, ਆ ਵੀ ਦੇਖ ਸਕਦੇ ਪੂਰੀ ਚੜਾਈ 'ਚ ਆ ਮੱਝ, ਉਹ ਵੀ ਮੱਝ ਚੰਗੀ ਆ। ਆਹ ਦੇਖ ਸਕਦੇ ਜੀ, ਚੰਗੀ ਸੋਹਣੀ ਝੋਟੀ ਆ ਜਿਹੜੀ। ਤੋਰ ਦੋ ਇੱਕ ਵਾਰੀ ਇੱਧਰ ਨੂੰ ਤੋਰ ਦੋ,
ਥਣ ਬੜੀ ਵੇਚਦੇ ਆ।
ਇੱਕ ਵਾਰੀ ਤੋਰ ਦੋ ਇੱਧਰ ਨੂੰ ਫਿਰ ਥੋੜੀ ਚੰਗੀ ਤਰ੍ਹਾਂ, ਇੱਕ ਵਾਰੀ ਹਵਾਨਾ ਹੁਵਾਨਾ ਦਿਖਾ ਦਈਏ ਇਹਦਾ ਲਾਗੇ ਤੋਂ। ਆਹ ਦੇਖ ਸਕਦੇ ਜੀ, ਚੰਗੀ ਸਾਂਭੀ ਆ ਜਿਹੜੀ ਝੋਟੀ।
ਤਾਂ ਹੁੰਦੇ ਵੇਖੀ ਆਈ ਨਾ ਕਈ ਵਾਰੀ ਮਹਾ ਮੋਟਰਸਾਈਕਲ ਹੀ ਲੰਘਦਾ।
ਠੀਕ ਹੈ ਜੀ। ਬਾਕੀ ਸਾਂਭੀ ਪੂਰੀ ਰੀਝ ਨਾਲ ਵਾ ਝੋਟੀ ਜਿਹੜੀ ਵੀਰ ਜੀ ਹੁਣਾਂ ਨੇ। ਆਹ ਦੇਖ ਸਕਦੇ ਜੀ, ਥੱਲਿਆਂ ਵੀ ਚੰਗੀ ਭਰਨ ਦੀ ਆ ਅਜੇ, ਅਜੇ ਦਿਨ ਕੋਈ ਪੰਜ ਸੱਤ ਲੈ ਜਾਊਗੀ ਅਜੇ।
ਇਹ ਦਿਨ ਦਸ ਨਹੀਂ ਸੁਣਦੀ ਜੀ, ਇਹਦੇ ਸੋਲਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਤੇ ਅੱਛਾ ਜੇ ਸੋਲਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਇਹਦੇ।
ਹਾਂਜੀ, ਇਹਦੇ ਉੱਤੇ ਲਾ ਜੂਗਾ ਪੰਜ ਦਸ ਦਿਨ।
ਠੀਕ ਆ। ਤੇ ਕਿੰਨਾ ਕੁ ਮੁੱਲ ਫਿਰ ਰੱਖਣਾ ਇਹਦਾ ਆਪਾਂ?
ਮੁੱਲ ਵੀ ਅਸੀਂ ਇੱਕ ਦਸ ਮੰਗਦੇ ਆ।
ਇੱਕ ਲੱਖ ਤੇ ਦਸ ਹਜ਼ਾਰ ਮੰਗਦੇ ਜੇ, ਬਾਕੀ ਮਾਨਤਾਨ ਮੌਕੇ ਤੇ ਕਰ ਦੋਗੇ।
ਹਾਂਜੀ, ਹੋਰ ਪੰਜ ਹਜ਼ਾਰ ਘੱਟ ਵੜ ਲਓ। ਅੱਗੇ ਅਸੀਂ ਜਿਹੜੀ ਮੁੱਲ ਦੀ ਘਰ ਦਾ ਮਾਲ ਲੈਣ ਵਾਲਾ ਖੁਸ਼ ਚਾਹੀਦਾ।
ਅੱਛਾ, ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਫੋਨ ਲਾ ਕੇ ਖੁਸ਼ ਨਹੀਂ ਲੈਣ ਵਾਲਾ, ਅਸੀਂ ਕਹਿੰਦੇ ਸੁੱਖ ਨਵੀਂ ਹੋ ਜਿਹੜਾ ਖੜੇ ਆਹਾਂ ਤਾਂ ਆਪਣੀ ਰੀਝ ਨਾਲ ਸਾਂਭੀਆਂ ਨੇ।
ਠੀਕ ਹੈ, ਠੀਕ ਹੈ ਜੀ। ਤੇ ਚਲੋ ਕੋਈ ਝੋਟੀ ਦੇ ਹਿਸਾਬ ਨਾਲ ਮੁੱਲ ਲਾਵੇ ਹਨਾ।
ਹਾਂਜੀ, ਬਾਕੀ ਚਲੋ ਲੋਕ ਤਾਂ ਭਾਵੇਂ ਡੇਢ ਡੇਢ ਲੱਖ ਮੰਗਦੇ, ਅਸੀਂ ਐਵੇਂ ਮੰਗੀ ਜਾਈਏ ਕੀ ਫਾਇਦਾ।
ਤੇ ਬਾਕੀ ਥਣ ਥਣ ਓਕੇ ਸਾਰੇ।
ਮਾਲ ਵਿਕਦਾ ਹੀ ਚੰਗਾ, ਜਦੋਂ ਰੱਖਣੀ ਨਹੀਂ ਵੇਚਣੀਆਂ ਨੇ ਸਾਰੀਆਂ ਹੀ।
ਹਾਂਜੀ ਹਾਂਜੀ, ਆਹੋ ਜਦੋਂ ਵੇਚਣੀ ਆ ਤੇ ਮੁੱਲ। ਹਾਂਜੀ ਹਾਂਜੀ,
ਜਿਹੜੀ ਵੰਡ ਹੁੰਦੀ ਜਾਂਦੀ ਉਹ ਵੇਚੀ ਜਾਣੀ ਹੈ।
ਠੀਕ ਹੈ ਜੀ।
ਹੁਣ ਜੋੜਾ ਹੋਣਾ ਮਗਰੋਂ ਇਕੱਠਾ ਜੋੜਾ ਹੀ ਵੇਚ ਦੇਣਾ, ਜੋੜਾ ਤਿਆਰ ਹੋ ਜਾਣਾ।
ਅੱਛਾ, ਬਾਅਦ ਚ ਜੋੜਾ ਤਿਆਰ ਹੋਣਾ। ਠੀਕ ਹੈ ਜੀ, ਠੀਕ ਹੈ।
ਤੇ ਸਾਂਭੇ ਨਹੀਂ ਜਾਂਦੇ, ਇਕੱਲਾ ਮੈਂ ਬੰਦਾ ਤੇ ਕਿੱਧਰ ਕਿੱਧਰ ਇੰਨਾ ਮਾਲ ਸਾਂਭਦਾ ਬੰਦਾ ਰਹਿੰਦਾ ਨਹੀਂਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਆਹ ਦੇਖ ਸਕਦੇ ਆ ਝੋਟੀ। ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਵੇਖ ਕੇ ਪਸੰਦ ਕਰਕੇ ਪਾਸ ਕਰਕੇ ਫੇਰ ਹੀ ਖੜੇ ਜੀ, ਆਪਣੀ ਤਸੱਲੀ ਕਰੇ ਪੂਰੀ।
ਤਸੱਲਾ ਕਰਕੇ ਖੜੇ ਜਿੱਦਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।